ਵੀਰ ਜੀ, ਜਦੋਂ ਸੰਦ ਖਰਾਬ ਹੋ ਜੇ ਜਾਂ ਕਿਸਾਨ ਦੀ ਫਸਲ ਘੱਟ ਨਿਕਲੇ ਜਾਂ ਕਿਸੇ ਤਰ੍ਹਾਂ ਦਾ ਫਸਲ ਨੂੰ ਨੁਕਸਾਨ ਹੋ ਜੇ, ਉਦੋਂ ਮਹਿਸੂਸ ਬਹੁਤ ਹੁੰਦਾ ਕਿਸਾਨ ਨੂੰ ਵੀ ਯਾਰ ਆਪਾਂ ਜਾਂ ਕੋਈ ਬਿਜ਼ਨਸ ਕਰ ਲਈਏ ਜਾਂ ਕਿਤੇ ਨੌਕਰੀ ਲੱਗੇ ਹੁੰਦੇ। ਪਰ ਬਾਈ ਜੀ, ਫੇਰ ਜਦੋਂ ਕਿਤੇ ਸੋਚੀਦਾ ਵੀ ਪੈਲੀ ਵਾਹੁਣ ਲੱਗੇ ਹਾਂ ਅਤੇ ਵਿੱਚੋਂ ਕਿਸੇ ਯਾਰ ਦੋਸਤ ਦਾ, ਰਿਸ਼ਤੇਦਾਰ ਦਾ ਫੋਨ ਆ ਗਿਆ, ਬਾਈ ਫਲਾਨੀ ਥਾਂ 'ਤੇ ਜਾਣਾ ਅਤੇ ਉਦੋਂ ਵਿੱਚੇ ਠੱਲ੍ਹ ਕੇ ਟਰੈਕਟਰ ਤੁਰ ਜਾਈਦਾ। ਫਿਰ ਉਦੋਂ ਸੋਚੀਦਾ ਬਾਈ ਚਾਂਸ ਬਿਜ਼ਨਸ ਕਰਦੇ ਹੁੰਦੇ ਜਾਂ ਕੁਛ ਹੋਰ ਕਰਦੇ ਹੁੰਦੇ ਅਤੇ ਇਵੇਂ ਆਪਾਂ ਆ ਨਹੀਂ ਸਕਦੇ ਸੀ ਵਿੱਚੇ ਛੱਡ ਕੇ। ਅੱਜ ਸਾਨੂੰ ਫੋਨ ਆਇਆ ਮੁੰਡੇ ਦਾ, ਆਂਹਦਾ ਯਾਰ ਬਠਿੰਡੇ ਜਾ ਕੇ ਆਉਣਾ, ਅਤੇ ਅਸੀਂ ਅਜੇ ਲਿਜਾ ਕੇ ਆਪਦੇ ਵਾਹਣ 'ਚ ਸੁਪਰ ਸੀਡਰ ਵਾੜਿਆ ਹੀ ਸੀਗਾ। ਅਸੀਂ ਕਿਹਾ ਚੱਲ ਯਾਰ ਪਹਿਲਾਂ ਤੇਰਾ ਕੰਮ ਕੱਢ ਕੇ ਆਈਏ, ਠੀਕ ਆ ਨਾ। ਜੇ ਬਾਈ ਚਾਂਸ ਇੱਥੇ ਨੌਕਰੀ ਲੱਗੇ ਹੁੰਦੇ ਤਾਂ ਬਾਈ ਜੀ ਉਹਨੇ ਫੋਨ ਹੀ ਨਹੀਂ ਕਰਨਾ ਸੀਗਾ। ਉਹਨੇ ਕਹਿਣਾ ਸੀਗਾ ਯਾਰ ਉਹ ਤਾਂ ਡਿਊਟੀ ਗਿਆ ਵਿਆ, ਉਹ ਕਿੱਥੋਂ ਆਪਣੇ ਨਾਲ ਜਾ ਵੜੂਗਾ। ਬਾਈ ਜੀ, ਕਿਸਾਨੀ ਦੇ ਫਾਇਦੇ ਤਾਂ ਬਹੁਤ ਹੈ, ਜਦੋਂ ਜੀਅ ਕਰਦਾ, ਜਿਵੇਂ ਜੀਅ ਕਰਦਾ ਕਰ ਲਈਦਾ, ਕਿਸੇ ਤੋਂ ਛੁੱਟੀ ਲੈਣ ਦੀ ਲੋੜ ਨਹੀਂ। ਆਹ ਹੁਣ ਕਰਚੇ ਵੱਢਣ ਲੱਗੇ ਸੀਗੇ, ਸਾਡਾ ਮੂਡ ਬਣਿਆ ਵੀ ਟਰੈਕਟਰ ਦੇ ਅੱਗੇ ਮੱਛਰਦਾਨੀ ਪਾ ਦਈਏ, ਵੀ ਟਰੈਕਟਰ ਨੂੰ ਮੱਛਰ ਨਾ ਦੰਦੀਆਂ ਵੱਢ ਜੇ ਕਿਤੇ ਅੱਗੋਂ, ਆਹ ਮੱਛਰਦਾਨੀ ਪਾਤੀ, ਠੀਕ ਆ ਨਾ। ਇਹ ਕਿਸਾਨ ਦੀ ਆਪਦੀ ਮਰਜ਼ੀ ਹੁੰਦੀ ਹੈ ਕੀ ਕਰਨਾ ਕੀ ਨਹੀਂ ਕਰਨਾ। ਹੁਣ ਜੀਅ ਕੀਤਾ ਵੀ ਕਰਚੇ ਦੂਜੇ ਕੱਲ੍ਹ ਨੂੰ ਵੱਢ ਲਾਂਗੇ, ਜਿਹੜਾ ਵਾਹਣ ਖਾਲੀ ਹੋਇਆ ਵਿਆ ਉਹ ਵਾਹ ਲਈਏ ਜਾ ਕੇ, ਆਹ ਵਾਹਣ ਨੂੰ ਤੁਰ ਪਏ ਹਾਂ। ਹੁਣ ਜੀਅ ਕੀਤਾ ਵੀ ਕੁਛ ਕਣਕ ਬੀਜ ਲਈਏ, ਮਗਰ ਸੁਪਰ ਸੀਡਰ ਪਾ ਲਿਆ, ਕਿ ਟੈਨਸ਼ਨ ਹੀ ਕੋਈ ਨਹੀਂ ਬਾਈ ਯਾਰ। ਕਿਸਾਨ ਨੂੰ ਸਿਰਫ ਇੱਕ ਫਸਲਾਂ ਦਾ ਰੇਟ ਸਹੀ ਮਿਲੀ ਜਾਵੇ ਨਾ, ਅਤੇ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਗੀ, ਠੀਕ ਆ ਨਾ। ਬਸ ਚੱਕਰ ਇਹ ਆ ਵੀ ਫਸਲਾਂ ਦਾ ਰੇਟ ਨਹੀਂ ਸਹੀ ਦਿੰਦੇ, ਬਾਕੀ ਕਿਸਾਨ ਊਂ ਖੁਸ਼ ਬਹੁਤ ਹੈ ਕਿਸਾਨੀ ਕਰਕੇ। ਕੋਈ ਨੌਕਰੀ ਵਾਲਾ ਨਹੀਂ ਇੰਨਾ ਖੁਸ਼ ਰਹਿ ਸਕਦਾ, ਕੋਈ ਬਿਜ਼ਨਸ ਵਾਲਾ ਨਹੀਂ ਇੰਨਾ ਖੁਸ਼ ਰਹਿ ਸਕਦਾ। ਨਾ ਕਿਸੇ ਤੋਂ ਛੁੱਟੀ ਲੈਣ ਦੀ ਲੋੜ, ਨਾ ਕਿਸੇ ਤੋਂ ਕਿਸੇ ਤਰ੍ਹਾਂ ਦੀ ਕੋਈ ਆਗਿਆ ਲੈਣ ਦੀ ਲੋੜ। ਜਦੋਂ ਜੀਅ ਕਰਦਾ ਸੌਂ ਜਾਓ, ਜਦੋਂ ਜੀਅ ਕਰਦਾ ਉੱਠ ਕੇ ਪੈਲੀ ਵਾਹ ਲਓ, ਜਦੋਂ ਜੀਅ ਕਰਦਾ ਪਾਣੀ ਲਾ ਲਓ, ਜਦੋਂ ਜੀਅ ਕਰਦਾ ਰੇਹ ਪਾ ਲਓ। ਇਹ ਤੁਹਾਡੀ ਆਪਦੀ ਮਰਜ਼ੀ ਹੈ ਬਾਈ ਜੀ। ਇਸ ਲਈ ਜਿਹੜੇ ਵੀਰ ਕਿਸਾਨੀ ਨੂੰ ਪਿਆਰ ਕਰਦੇ ਆ, ਉਹ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨ। ਧੰਨਵਾਦ।